ਸੋ ਇਹ ਮੇਰੇ ਵੀਰੋ, ਸਤਿ ਸ੍ਰੀ ਅਕਾਲ ਸਭ ਨੂੰ, ਹੋਰ ਠੀਕ ਹੋ? ਸੋ ਅੱਜ ਆਪਾਂ ਆਏ ਸੀ ਮੱਝ ਵਾਸਤੇ ਪੱਠੇ ਵੱਢਣ। ਮੈਂ ਕਿਹਾ ਤੁਹਾਨੂੰ ਵੀ ਦਿਖਾ ਦਈਏ ਸਾਡੀ ਜ਼ਿੰਦਗੀ ਬਾਰੇ। ਆ ਪਿੰਡਾਂ ਦੀ ਜ਼ਿੰਦਗੀ ਤਾਂ ਤੁਹਾਨੂੰ ਪਤਾ ਹੀ ਆ ਵੀ ਕਿਹੋ ਜਿਹੀ ਹੁੰਦੀ ਆ। ਆਜੋ ਤੁਹਾਨੂੰ ਦਿਖਾਉਂਦੇ ਹਾਂ ਅੱਜ, ਚੱਲਦੇ ਆ ਮੇਰੇ ਨਾਲ ਦਿਆਂ ਕੋਲ। ਸੋ ਜੈਸਾ ਕਿ ਤੁਸੀਂ ਦੇਖ ਰਹੇ ਹੋ, ਸ਼ਾਮ ਢਲਣ ਵਾਲੀ ਆ ਤੇ ਆਹ ਦੇਖ ਮੇਰੇ ਨਾਲ ਦੇ। ਇਹ ਜਿਵੇਂ ਕਿ ਤੁਸੀਂ ਸੁਣਿਆ ਹੀ ਹੈਗਾ, ਸਾਡਾ ਤਾਂ ਚਲੋ ਇਹ ਸਰ ਜਾਂਦਾ, ਪਰ ਡੰਗਰਾਂ ਦਾ ਨਹੀਂ ਸਰਦਾ। ਮੁੰਡਿਓ, ਅੱਜ ਆਪਾਂ ਬਲੌਗ ਤੇ ਆ ਗਏ।
ਹੈਲੋ ਜੀ।
ਬਾਈ ਜੀ।
ਹੈਲੋ ਜੀ।
ਬੋਲਦੇ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ। ਸਭ ਦੀ ਵੀ ਨਾਲ ਜੀ।
ਸੋ ਦੇਖ ਲਓ ਮੇਰੇ ਵੀਰੋ, ਇਹ ਮੱਝਾਂ ਤਾਂ ਆਪਣੇ ਦੋ ਹੀ ਨੇ,
ਬੰਦੇ ਤਿੰਨ ਵੱਢਣ ਲੱਗੇ ਹੋਏ।
ਪਰ ਬੰਦੇ ਤਿੰਨ ਵੱਢਣ ਲੱਗੇ ਹੋਏ ਆਗੇ ਵੀ ਓਨੀ ਛੇਤੀ ਨਿਬੜ ਜੇ ਕੰਮ। ਚਲੋ ਇਹ ਵੱਢ ਕੇ ਮਿਲਦੇ ਆਂਗੇ ਪੱਠੇ ਤੁਹਾਨੂੰ ਜਾਂਦੇ ਜਾਂਦੇ।